ਪਾਪਾ ਉੜੀ ਉੜ ਨਾ ਸਕੀ।
ਨਾ ਟੀਵੀ ਦੇਖਿਆ ਮੈਡਮ ਇਹਨੇ ਅੱਜ ਬਹੁਤ ਟੀਵੀ ਦੇਖਿਆ ਉਹਨਾਂ ਨੂੰ। ਦੇਖੋ ਦੇਖਦੀ ਔਖੀ। ਆਹੋ, ਅੱਗੇ ਦਾਰੂ ਦੀਆਂ ਪੇਟੀਆਂ ਆਉਂਦੀਆਂ ਨਹੀਂ ਸੀਗੀਆਂ, ਇਕੱਠੀਆਂ ਲਿਆ ਕੇ ਰੱਖਦੇ ਸੀ ਉਹ ਉੱਥੇ। ਪਾਪਾ ਆ ਗਏ, ਪੜ੍ਹ ਲਓ ਕਹਿਣਗੇ, ਲੈ ਕੇ ਫੋਨ ਬੈਠੇ ਆ, ਪੜ੍ਹਦੇ ਨੇ।
ਨਾ ਸੀਨੇ ਗੱਜ ਨਹੀਂ ਗੱਜ ਨਹੀਂ ਭੁੱਲਦੇ ਯਾਦ ਅੱਜ ਵੀ ਸਾਰੇ ਮਾੜੇ ਟਾਈਮ ਤੇ ਗਏ ਸੀ ਜਿਹੜੇ ਭੱਜ ਨਹੀਂ, ਸਾਰੇ ਦੇ ਸਾਰੇ ਦੋਗਲੇ ਮੈਂ ਦਵਾਂ।
ਹਾਈ ਗਾਇਜ਼, ਅੱਜ ਹੈਗਾ Teachers Day. Happy Teachers Day ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Happy Teachers Day to all my family. ਜਿਹੜੇ ਜਿਹੜੇ ਵੀ ਤੁਸੀਂ ਟੀਚਰਸ ਹੋ, ਉਹਨਾਂ ਨੂੰ ਬਹੁਤ ਬਹੁਤ ਟੀਚਰਸ ਡੇ ਮੇਰੇ ਵੱਲੋਂ। ਸਭ ਤੂੰ ਵੀ ਕਹਿ ਦੇ ਹੈਪੀ ਟੀਚਰਸ ਡੇ ਸਾਰਿਆਂ ਨੂੰ ਮੇਰੇ ਵੱਲੋਂ ਵੀ। ਨਾਲਾ ਬੰਨੀ ਜਾਂਦਾ। ਹੋਰ ਸੁਣਾਓ ਜੀ, ਕਿਵੇਂ ਹੋ? ਕਿਹਾ ਸੀ ਨਾ ਮੇਰੇ ਵਾਲਾ ਆਈਡੀਆ। ਤੇਰਾ ਵਾਲਾ ਨਹੀਂ, ਮੰਮੀ ਵਾਲਾ, ਤੇਰਾ ਵਾਲਾ। ਹੈਪੀ ਟੀਚਰਸ ਡੇ ਦਾਦੀ।
Thank you ਬੇਟਾ।
Thank you. Oh, welcome. Happy Teachers Day Dadu. Happy Teachers Day ਦਾਦੀ।
Thank you.
ਪਾਪਾ ਦਾਦੂ ਦੇ ਮਾਲਿਸ਼ ਕਰੀ ਜਾਂਦੇ ਆ।
ਐਂ ਕਰ ਦੋ, ਹਰ ਲਾ ਦੋ ਸਿਰ। ਦਾਦੂ ਤਾਂ ਖੁਰਕ ਖਾ ਗਈ, ਖੁਰਕ ਨਾਲ ਲੜੀ ਜਾਂਦੇ। ਵੇਖ, ਖੂਨ ਕੱਢ, ਇੰਨਾ ਖੂਨ ਨਿਕਲਿਆ।
ਕਿੱਥੇ?
ਇੱਥੇ ਜੇ ਪੱਟ ਲਿਆ ਦੋ ਥਾਵਾਂ ਤੋਂ, ਖੂਨ ਹੀ ਖੂਨ, ਖੂਨ ਹੀ।
ਹੈ?
ਹੋਰ ਪਾਪਾ ਨੂੰ ਪੁੱਛ ਰਾ, 12:30, 1 ਵਜੇ ਠਾਇਆ, 4 ਵਜੇ ਫੇਰ ਠਾਤਾ।
ਕਿਉਂ?
ਸੌਣ ਤਾਂ ਦਿੰਦੇ ਹੀ, ਸੌਣ ਹੀ ਨੀ ਦਿੰਦੇ ਮੈਨੂੰ। ਖਾਲੀ ਤਾਂ ਮੈਂ ਵਿਹਲੀ ਕਰਤੀ ਹੁਣੇ।
ਖਾਲੀ ਪਈ ਆ।
ਹੁਣੇ ਕੀਤੀ ਖਾਲੀ। ਢੱਕਣ ਲੱਗਿਆ ਵਾ ਉੱਪਰ ਲਾਤਾ ਮੈਂ।
ਕਰ ਦੇ।
ਕਿਵੇਂ
ਟੈਸਟ ਵਾਲਾ।
ਤਿੰਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ 'ਚ। ਗੁੰਨੂ ਨੇ ਤੁਹਾਨੂੰ ਸਵਾਗਤ ਕੀਤਾ ਨਹੀਂਗਾ, ਸਿੱਧਾ ਵਲੌਗ ਸਟਾਰਟ ਕਰਤਾ। ਮੇਰੇ ਵੱਲੋਂ ਤੁਹਾਡੇ ਸਾਰਿਆਂ ਦਾ ਸਵਾਗਤ ਹੈ, welcome back ਆ। ਤੇ ਮੈਂ ਗੁੰਨੂ ਦਾ ਡਾਲ ਰਿਹਾ ਟੈਸਟ। ਟਾਈਮ ਹੋ ਗਿਆ 10 ਵੱਜ ਚੁੱਕੇ ਆ।
ਮੰਮੀ, ਤੁਹਾਡੇ ਵਾਲਾ ਆਈਡੀਆ।
ਤੇ ਗੁੰਨੂ ਮੈਨੂੰ ਹੋਰ ਕਾਪੀ ਦੇ ਰਫ ਉੱਤੇ ਡਾਲਾਂ ਮੈਂ। ਓਕੇ।
ਤੁਹਾਡੇ ਵਾਲਾ ਕਰਾਂ। ਠੀਕ ਆ। ਇਸ ਟਾਈਮ ਹੋ ਗਿਆ 12 ਵਜੇ ਦਾ, 12 ਵੱਜ ਚੁੱਕੇ ਨੇ। ਆਪਾਂ ਕਰ ਰਹੇ ਆ ਪੜ੍ਹਾਈ। ਪੜ੍ਹਾਈ ਕਰੀ ਜਾਂਦੇ ਸੀਗੇ ਆਪਾਂ। ਆਪਣੇ ਕੁਐਸਚਨ ਆਨਸਰ ਸਾਰੇ ਹੋ ਗਏ। ਆਪਾਂ ਹੁਣ ਕਰ ਰਹੇ ਹਾਂ ਸ਼ਬਦ ਅਰਥ। ਸ਼ਬਦ ਅਰਥ ਕਰ ਰਹੇ ਹਾਂ ਸਾਰੇ ਚੈਪਟਰਸ ਦੇ। ਪੱਖਾ ਪੁੱਖਾ ਆਪਾਂ ਕਰਤਾ ਬੰਦ, ਪੱਖਾ ਏਸੀ ਛੱਡਿਆ ਹੋਇਆ, ਠੰਡੀ ਠੰਡੀ ਹਵਾ ਆਉਂਦੀ ਹੈ ਏਸੀ ਤੋਂ। ਉਹ ਬਾਹਰ ਬੈਠੇ ਆ। ਮੈਂ ਕਿਹਾ ਮੰਮਾ, ਮੈਂ ਤਾਂ ਏਸੀ ਚ ਬਹਿਣਾ, ਮੈਨੂੰ ਬਾਹਲੀ ਗਰਮੀ ਲੱਗੀ ਜਾਂਦੀ ਆ। ਤਾਂ ਕਰਕੇ ਆਪਾਂ ਬੈਠੇ ਅੰਦਰ, ਸਾਹਿਬ ਬੈਠਾ ਬਾਹਰ। ਆਹ ਦੇਖੋ ਮੈਂ ਬੈਠੀ। ਹੁਣ ਆਪਾਂ ਕਰ ਰਹੇ ਆ ਪੜ੍ਹਾਈ, ਆਪਾਂ ਪੜ੍ਹਦੇ ਪਏ ਆ। ਹੋਰ ਸੁਣਾਓ ਜੀ, ਕਿਵੇਂ ਹੋ ਜੀ? ਠੀਕ ਠਾਕ ਹੋ ਸਾਰੇ? ਗਾਇਸ, ਕੱਲ ਹੈਗਾ ਮੇਰਾ ਹਿੰਦੀ ਦਾ ਪੇਪਰ, ਉਸ ਤੋਂ ਬਾਅਦ ਹੈਗਾ ਸਾਇੰਸ ਦਾ। ਮੈਨੂੰ ਪਤਾ ਨਹੀਂ ਮੇਰੀ ਵੀਡੀਓ ਕਲੀਅਰ ਆ ਰਹੀ ਹੈ ਜਾਂ ਨਹੀਂ, ਮੈਂ ਤਾਂ ਕੈਮਰਾ ਰੱਖਿਆ ਹੋਇਆ। ਜੇ ਤੁਹਾਨੂੰ ਕਲੀਅਰ ਆ ਰਹੀ ਹੈ ਮੇਰੀ ਵੀਡੀਓ ਤਾਂ ਦੱਸਿਓ ਜ਼ਰੂਰ, ਠੀਕ ਹੈ?
ਹੋਰ ਸੁਣਾਓ ਜੀ, ਕਿਵੇਂ ਹੋ? ਆਪਣੇ ਪੇਪਰ ਚੱਲੀ ਜਾਂਦੇ ਨੇ। ਪੇਪਰ ਤੋਂ ਬਾਅਦ ਹੈਗਾ ਸਾਹਿਬ ਹੋਰਾਂ ਦਾ ਟੂਰ। ਟੂਰ ਜਾਵਾਂ, ਉਹ ਤਾਂ ਸਾਹਿਬ ਜਾਊਗਾ, ਮੈਂ ਤਾਂ ਨਹੀਂ ਜਾਣਾ, ਮੇਰਾ ਤਾਂ ਦਿੱਲੀ ਹੈ, ਮੇਰਾ ਤਾਂ ਕੈਂਸਲ ਹੈ। ਸਾਹਿਬ ਜਾਊਗਾ ਟੂਰ ਤੇ 14 ਨੂੰ, ਉਹ ਉਦੋਂ ਤਾਂ ਮੈਂ ਵਿਹਲੀ, ਮੈਂ ਟੀਵੀ ਦੇਖੂੰਗੀ, ਉਹ ਜਾਊਗਾ ਉੱਥੇ, ਉਹਨਾਂ ਨੂੰ ਉੱਥੇ ਲੈ ਕੇ ਜਾਣਗੇ। ਜੂ ਨਹੀਂ ਹੈਗਾ ਆਪਣੇ ਬਠਿੰਡੇ, ਉੱਥੇ ਜਿਹੜੇ ਬਠਿੰਡੇ ਰਹਿੰਦੇ ਹੋਣਗੇ ਉਹਨਾਂ ਨੂੰ ਤਾਂ ਪਤਾ ਹੀ ਹੋਊਗਾ, ਹਨਾ। ਬਸ ਮੰਮਾ ਨੂੰ ਪਤਾ ਨਹੀਂ ਕਿ ਮੈਂ ਵੀਡੀਓ ਬਣਾ ਰਹੀ ਹਾਂ, ਮੈਂ ਤਾਂ ਪੜ੍ਹੀ ਜਾਂਦੀ ਆਪਦਾ, ਕਿਉਂਕਿ ਇੱਥੇ ਅੰਦਰ ਪਿਆ ਸੀਗਾ ਫੋਨ, ਮੈਂ ਚੱਕ ਲਿਆ। ਮੈਂ ਕਿਹਾ ਹੁਣ ਵੀਡੀਓ ਬਣਾ ਲੈਂਦੇ ਹਾਂ, ਜੇ ਪਿਆ ਤਾਂ ਹੈਗਾ, ਹਨਾ। ਕਦੇ ਟਾਈਮ ਤਾਂ ਮਿਲਦਾ ਨਹੀਂ। ਆਪ ਹੀ ਸਾਹਿਬ ਦੀ ਡਰਾਇੰਗ ਬੁੱਕ ਤੁਹਾਨੂੰ ਦਿਖਾਨੀ ਆ। ਉਹਨੇ ਪਹਿਲਾਂ ਕ੍ਰਿਸ਼ਨਾ ਜੀ ਬਣਾਇਆ, ਠੀਕ ਹੈ। ਫਿਰ ਇਹਨੇ ਸਪਾਈਡਰਮੈਨ ਤੇ ਵੈਨਮ, ਬੈਟਮੈਨ, ਸ਼ਿਨਚੈਨ ਤੇ ਪਤਾ ਨਹੀਂ ਕੀ ਬਣਾਇਆ ਨਾਲ। ਆ ਦੇਖੋ ਕੀ ਕਰਦਾ ਰਹਿੰਦਾ ਸਾਰਾ ਦਿਨ ਬਹਿ ਕੇ। ਮੈਨੂੰ ਤਾਂ ਲੱਗਦਾ ਹੁਣ ਬਣਾਉਂਦਾ ਹੋਊਗਾ। ਇਹ ਦੇਖੋ ਕਿੰਨਾ ਸੋਹਣਾ ਬਣਾਇਆ।
ਸੁਚੇਤ ਕਰਨਾ।
ਮੰਮਾ ਜੀ ਕੀ ਕਰਵਾ ਰਹੇ ਗੁੰਨੂ ਨੂੰ?
ਹਿੰਦੀ, ਹਿੰਦੀ, ਹਿੰਦੀ।
ਹਿੰਦੀ, ਹਿੰਦੀ, ਹਿੰਦੀ।
ਕਮਲੇ ਹੋ ਗਏ ਕੱਲ ਦੇ ਹਿੰਦੀ ਕਰ ਕਰਕੇ। ਸੈਬੂ ਦੀ ਵੀ ਹਿੰਦੀ, ਗੁੰਨੂ ਦੀ ਵੀ ਹਿੰਦੀ। ਫਿਰ ਮੈਨੂੰ ਲੱਗਦਾ ਤੁਹਾਡੇ ਇਕੱਠਿਆਂ ਦਾ ਹੀ, ਪੰਜਾਬੀ ਦਾ ਵੀ
ਰੁਕ
ਨਹੀਂ,
ਇਕੱਠਿਆਂ ਦਾ, ਅੱਡ ਅੱਡ।
ਰੁਕ ਜੋ, ਦੇਖਾਂ ਮੈਂ।
ਚੱਲ ਸ਼ੁਕਰ। ਚਲ ਆ ਜਾ ਤਰੂ ਸੂਤਰਪਾਤ।
ਰੁਕ ਜੋ।
ਬਲਰ ਆ ਰਹੀ ਹੈ ਮੇਰਾ।
ਵੀਡੀਓ ਹਿੱਲ ਰਹੀ ਆ।
ਨਾ।
ਸੂਤਰਪਾਤ।
ਅੱਜ ਮੈਨੂੰ ਦਿਖ ਨਹੀਂ ਰਿਹਾ। ਤੁਸੀਂ ਇਹਨਾਂ ਦੀ ਤਰਫ ਦੇਖੋ, ਪਾਪਾ ਦੀ ਤਰਫ ਹੈ।
ਸ਼ੁਰੂਆਤ
ਹਿੰਦੀ ਲਿਖਦਾ ਵੀ ਹਿੰਦੀ, ਮੇਰਾ ਹਿੰਦੀ ਤੋਂ ਬਾਅਦ ਪੰਜਾਬੀ, ਮੇਰਾ ਹਿੰਦੀ ਤੋਂ ਬਾਅਦ ਗੁਰੂ ਦਾ ਸਾਇੰਸ ਹੈ।
ਬਰਾਬਰ ਇਹਦਾ ਹੈ ਹੀ ਨਹੀਂ ਇੱਥੇ ਮੈਮ, ਸਿਰਫ ਇੱਕ ਹੀ ਹੈ ਬਰਾਬਰ ਬੋਲਣਾ
ਬਰਾਬਰ।
ਬੋਲਣਾ। ਇਹਦਾ ਪੰਜਾਬੀ ਦਾ ਕੱਲ ਨਹੀਂ, ਕੱਲ ਇਹਦੇ ਹਿੰਦੀ ਤੋਂ ਬਾਅਦ ਪੰਜਾਬੀ ਆ, ਮੇਰਾ ਸਾਇੰਸ ਹੈ 2 ਦਿਨ।
SST ਹੈ। ਹਾਂ।
ਬੇਗਰ।
ਕੀ ਕਰ
ਗਾਇਸ, ਮੈਂ ਤੁਹਾਨੂੰ ਦੱਸਦੀ ਹਾਂ, ਜਿਹੜੇ ਤੁੱਕ ਮੈਂ ਖੁਦ ਬਣਾਏ ਆ, ਹਨਾ, ਨੇੜੇ ਹੋ ਨਾ,
ਨੇੜੇ ਹੀ ਆ।
ਹਨਾ, ਉਹ ਮੈਂ ਤੁਹਾਨੂੰ ਸੁਣਾ ਕੇ ਦਿਖਾਨੀ ਆ। ਮੈਂ ਚਾਰ ਬਣਾਏ ਨੇ ਬਿਨਾਂ ਦੇਖੇ, ਆਪਣੇ ਆਪ ਬਣਾਏ ਨੇ, ਨਾ ਮੈਂ YouTube ਤੋਂ ਦੇਖਿਆ, ਨਾ ਮੈਂ ਕਿਤੋਂ ਦੇਖਿਆ, ਠੀਕ ਹੈ। मछली ने खा लिया अचार। ओहो ओहो, मछली ने खा लिया अचार, चढ़ा उसे तेज बुखार। ओहो ओहो, ईश्वर ईश्वर। तितली उड़ी उड़ ना सकी, बस में चढ़ी सीट ना मिली। कंडक्टर बोला आजा मेरे पास, तितली बोली चल हट बदमाश। ओहो, तीसरी सुनो।
ਅੱਗੇ।
मैं हूँ पेड़, मुझे मत काटो, टुकड़ों टुकड़ों में मुझे मत बांटो। गर्मी के दिन आते हैं, हमको बहुत सताते हैं।
ਪਾਪਾ ਆ ਗਏ, ਪੜ੍ਹ ਲਓ, ਕਹਿਣਗੇ ਲੈ ਕੇ ਫੋਨ ਬੈਠੇ ਆ, ਪੜ੍ਹਦੇ ਨੇ।
ਪਾਪਾ ਆ ਗਏ, ਪਾਪਾ।
ਤਿਤਲੀ ਪਾਪਾ ਉੜੀ, ਓ ਸਰ ਐਵੇਂ ਨਹੀਂ, ਪਾਪਾ ਉੜੀ ਉੜ ਨਾ ਸਕੀ, ਬੱਸ ਮੈਂ ਚੜੀ ਸੀਟ ਨਾ ਮਿਲੀ, ਕੰਡਕਟਰ ਬੋਲਾ ਆਜਾ ਮੇਰੇ ਪਾਸ। ਪਾਪਾ ਤੁਹਾਨੂੰ ਇੱਕ ਪੋਇਮ ਸੁਣਾਵਾਂ? ਪਾਪਾ ਉੜੀ।
ਬੂਟ ਅੰਦਰ ਨਹੀਂ ਲੱਗੇ ਹੋਣੇ ਸਾਡੇ ਕਮਰੇ 'ਚ, ਪੋਚਾ ਲੱਗਿਆ।
ਇੱਕ ਮਿੰਟ, ਇੱਥੇ ਖੜੇ ਰਹੋ, ਨਹੀਂ ਹੱਸਣਾ ਨਹੀਂ ਤੁਹਾਨੂੰ। ਪਹਿਲਾਂ ਬੂਟ ਤਾਰੋ, ਅੰਦਰ ਆਓ।
ਜਲਦੀ ਜਲਦੀ
ਜਲਦੀ ਆਓ ਨਾ।
ਜਾ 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 ਜਾ। ਮਸਾ ਕੁ ਲੈ ਕੇ ਆਈ ਸੀਗੀ, ਸਵਾਦ ਹੀ ਨੀ ਲੱਗਿਆ, ਪੋਰਾ ਸਵਾਦ ਨਹੀਂ।
ਹੋਰ ਕੀ, 20 ਰੁਪਏ ਵਾਲੇ ਕਿੰਨੇ ਸਵਾਦ ਸੀਗੇ।
ਤੂੰ ਖਾ, ਮੁੜ ਕੇ ਤੇਰੇ ਗਲੇ 'ਚ ਕੁਰਕਰੀ ਹੋਊਗੀ। ਬ੍ਰੇਕ ਹੋ ਗਈ ਜੀ ਸਾਡੀ ਖਾ ਪੜਦੇ ਪੜਦਿਆਂ ਦੀ, ਲੇਜ਼ ਬ੍ਰੇਕ। ਆਜੋ ਖਾ ਲਓ।
20 ਰੁਪਏ ਵਾਲਾ ਪੈਕਟ।
ਹੈ ਬੋਲ, ਤੂੰ ਤਾਂ ਖਾ ਲੈ ਗੁੰਨੂ ਨਾਲ।
ਮੈਨੂੰ ਵੀ ਦਿਓ, ਤੁਸੀਂ ਮੇਰੇ ਤੇ ਦਿੱਤਾ ਸੀਗਾ।
ਤੇਰੇ ਕੋਲ ਤਾਂ ਵੱਡਾ, ਤੇਰੇ ਕੋਲ 20 ਵਾਲਾ, ਸਾਡੇ ਕੋਲ 10 ਵਾਲਾ।
ਇੱਕ ਇੱਕ ਦੋ ਆ ਪਏ ਆ, ਇੱਕ ਉੱਥੇ ਪਿਆ। ਦੇ ਦੇ ਇੱਕ, ਇੱਕ ਹੀ ਲੈਣਾ ਮੈਂ।
ਦੇਖੋ ਗਾਇਸ, ਆਪਦਾ ਰੱਖੀ ਬੈਠੀ ਹੈ, ਦੂਜੇ ਮੰਗਦੀ ਆ।
ਆ ਕੀ ਆ? ਐਡਾ ਵੱਡਾ ਮੇਰੇ। ਗਾਇਸ, ਮੇਰਾ ਦੇਖੋ ਐਡਾ ਵੱਡੇ।
ਸੈਬੂ ਬਹਿ ਕੇ ਖਾਓ, ਬਹਿ ਜਾ ਥੱਲੇ, ਸਿਟ ਡਾਊਨ। ਜਲਦੀ ਜਲਦੀ ਖਾ, ਮੈਂ ਕੰਮ ਡਾਲਦੀ ਆ, ਉਹਨਾਂ ਚਿਰ ਖਾ ਲਓ।
ਗਾਇਸ, ਆਪਾਂ ਤੁਹਾਨੂੰ ਦੱਸਿਆ ਸੀ ਨਾ ਆਪਾਂ ਪਾਪਾ ਨੂੰ ਸੁਣਾਵਾਂਗੇ, ਹਨਾ? ਹੁਣੇ ਸੁਣਾਉਂਦੇ ਆ। ਪਾਪਾ ਆ ਬੈਠੇ। ਗਾਇਸ, ਚਲੋ ਜੀ, ਆਪਾਂ ਪਾਪਾ ਨੂੰ ਸੁਣਾਉਣ ਲੱਗੇ ਆ ਜਿਹੜੀ ਅਸੀਂ ਕਹਾਵਤ ਬਣਾਈ ਸੀਗੀ। ਪਾਪਾ, ਇੱਧਰ ਦੇਖੋ, ਇੱਧਰ ਸੁਣੋ। ਓਏ, ਥੱਲੇ ਨਹੀਂ ਜਾਣਾ, ਸੁਣੋ।
ਮਮਾ
ਇੱਕ ਮਿੰਟ, ਇੱਕ ਨੇੜੇ ਆ।
ਬਸ ਸਹੀ ਹੈ।
ਪਾਪਾ ਸੁਣੋ, ਇੱਧਰ ਦੇਖੋ।
ਮਮਾ, ਸਾਈਡ ਹੋ ਜਾਓ।
ਆ ਦੇਖ,
ਸਿਨੇਮੈਟਿਕ ਮੋਡ 'ਚ।
ਦੂਜੀ ਬ੍ਰੇਕ ਹੋ ਗਈ ਇਹਨਾਂ ਦੀ, ਫਿਰ ਭੁੱਖ ਲੱਗੀ। ਪਹਿਲਾਂ ਲੇਜ਼ ਦੀ ਬ੍ਰੇਕ ਸੀਗੀ,
ਸਹੀ ਕਰ,
ਛੱਡ ਦੇ, ਛੱਡ ਦੇ।
ਹੁਣ ਫਰੂਟਸ ਦੀ ਹੋ ਗਈ, ਫਰੂਟ ਚਾਟ।
ਦਿਖ ਹੀ ਨਹੀਂ ਆਉਂਦਾ ਸਹੀ।
ਪਹਿਲਾਂ ਰੋਟੀ ਸੀ।
ਸੁਬਹ ਰੋਟੀ ਖਾਧੀ ਸੈਬੂ ਨੇ, ਅੱਜ ਆਲੂ ਦੇ ਪਰੌਂਠੇ ਦਾ ਕਰਕੇ ਵਲੌਗ ਨਹੀਂ ਬਣਾਇਆ।
ਚਲ ਸੁਣਾ ਦੇ।
ਨੇੜੇ ਆ,
ਬਸ ਸਹੀ ਹੈ। ਇਧਰ ਉਧਰ।
ਧਿਆਨ ਨਾਲ ਸੁਣੋ। ਪਾਪਾ ਉੜੀ ਉੜ ਨਾ ਸਕੀ, बस में चढ़ी सीट ना मिली, कंडक्टर बोला आजा मेरे पास, पापा बोला, पापा बोली चल हट बदमाश।
ਅੱਗੇ ਅੱਗੇ ਅੱਗੇ।
ਚਲੋ ਇਹ ਵੀ ਪਾਪਾ ਦੇ ਬਣਾਉਣੀ ਆ। ਪਾਪਾ ਨੇ ਖਾ ਲਿਆ ਅਚਾਰ। ਓਹੋ ਓਹੋ, ਪਾਪਾ ਨੇ ਖਾ ਲਿਆ ਅਚਾਰ, ਚੜਾ ਉਸੇ ਤੇਜ ਬੁਖਾਰ। ਓਹੋ।
ਨਮਕ ਪਾ ਦੋ।
मैं हूँ पेड़, मुझे मैं हूँ पापा, मुझे मत काटो, टुकड़ों टुकड़ों में मुझे मत बांटो।
ਓਏ, ਚਾਟ ਮਸਾਲਾ।
ਕਿਹੋ ਜੀ ਲੱਗੀ ਗਾਇਸ? ਸੁਣੋ, ਬਹੁਤ ਸੋਹਣੀ।
ਬਹੁਤ ਸੋਹਣੀ।
ਆ ਦੇਖੋ, ਫਰੂਟ ਚਾਟ ਆ ਗਿਆ ਆਪਣਾ, ਜਿਹੜਾ ਨਵਾਂ ਡੋਂਗਾ ਸੀਗਾ ਉਹ ਚ ਖਾ ਰਹੇ ਆ। ਪੀਅਰ ਹੈ, ਐਪਲ ਹੈ, ਬਨਾਨਾ ਹੈ, ਸਭ ਕੁਝ ਹੈ।
ਯਾਰ, ਮੈਨੂੰ ਕੁਛ ਨਹੀਂ ਲੱਭ ਰਿਹਾ।
ਇਹ ਆਪਦਾ ਪੜ੍ਹੀ ਜਾਂਦਾ, ਮੈਂ ਵੀ ਪੜ੍ਹੀ ਜਾਂਦੀ ਸੀ। ਮੈਂ ਕਿਹਾ ਹੁਣ ਪਾਪਾ ਨੂੰ ਸੁਣਾਉਂਦੇ ਆਪਾਂ।
ਗਾਇਸ, ਆ ਦੇਖੋ, ਹੁਣ ਅਸੀਂ ਖਾ ਕੇ ਹਟੇ ਸੀਗੇ।
ਗਾਇਸ, ਆ ਦੇਖੋ। ਗਾਇਸ, ਮੰਮਾ ਹੁਣ ਮੇਰੇ ਕਿੰਨੇ ਆ? ਤੇਰੇ ਕਿੰਨੇ ਆ?
ਆ ਪਿਸਤੇ ਖਾ ਰਹੇ ਮੇਰੇ 11।
ਤੇਰੇ 11, 1, 2, ਮੰਮੀ ਹੁਣ ਮੇਰੇ ਹੈ 3, 4, 5, 6, 7, 8, 9, 10, 11, 12, 13, 14।
ਐ ਤੁਸੀਂ ਤਾਂ ਇਕੱਠੇ ਇਕੱਠੇ ਕਰੀ ਜਾਂਦੇ ਹੋ ਕੀ ਮੰਮਾ?
ਸਾਡੇ ਕੋਲ ਘੱਟ, ਸਾਡੇ ਕੋਲ ਥੋੜੇ ਜਿਹੇ ਸੀਗੇ।
What is this, mom?
ਫਰੂਟ ਬ੍ਰੇਕ ਤੋਂ ਬਾਅਦ ਹੁਣ ਇਹਨਾਂ ਨੂੰ ਪਿਸਤੇ ਦਾ ਡੱਬਾ ਦਿਖ ਗਿਆ, ਹੁਣ ਉਹ ਨਿਬੇੜਤਾ। ਬਸ ਪੇਪਰਾਂ ਪੇਪਰਾਂ 'ਚ ਘਰ ਖਾਲੀ ਹੋ ਜਾਣਾ ਸਾਡਾ ਖਾ ਖਾ ਕੇ। ਸਾਰਾ ਦਿਨ ਭੁੱਖ ਹੀ ਨਹੀਂ ਲੋਟ ਆਉਂਦੀ, ਦੋ ਅੱਖਰ ਪੜ੍ਹਦੇ ਆ, ਭੁੱਖ ਲੱਗੀ ਜਾਂਦੀ ਆ।
ਆ ਦੇਖੋ। ਹੋਰ ਕੀ, ਆ ਦੇਖੋ ਨਾਲ ਬੁੱਕ ਗਾਇਸ ਮੇਰੇ ਕੋਲ।
ਪਾਪਾ ਵਿਚਾਰਾ ਸਾਡਾ ਕੰਮ ਪਾਈ ਜਾਂਦਾ।
ਆ ਪਾਪਾ
ਪਾਪਾ ਹੁਣ ਮੇਰੇ ਪਾਸ
ਪਾਪਾ ਨੂੰ ਅਸੀਂ ਦੇਤੇ ਸੀ ਕੱਢ ਕੇ ਪਹਿਲਾਂ ਮੈਂ। ਆ ਲਓ, ਹੋਰ ਲਓਗੇ? ਨਹੀਂ ਲਓਗੇ? Thank you. ਚੱਲ ਚੱਲ ਗੁੰਨੂ, ਤੜੀ ਗੁੰਨੂ ਨੇ ਗੋਲ ਗੱਪੇ ਖਾਣੇ ਆ।
ਕਰਦੇ ਆ, ਖਾਣੇ ਆ ਤਾਂ ਖਾਉਂਗੀ। ਜੇ
ਗਲਾ ਖਰਾਬ ਆ ਤੇਰਾ।
ਕੀ ਪਾਪਾ ਨੇ ਹਾਂ ਕਿਹਾ ਸੀ, ਪਾਪਾ ਨੇ ਕਹਿੰਦੇ ਜੇ ਤੂੰ ਮੇਰੀ ਰੋਟੀ ਖਾ ਜਾਏਂਗੀ ਨਾ, ਮੈਂ ਤੈਨੂੰ ਪੱਕਾ ਗੋਲ ਗੱਪੇ ਖਵਾਉਂਗੀ। ਮੈਂ ਕਿਹਾ ਖਵਾਉਂਗਾ ਮੈਂ।
ਖਵਾਉਂਗੀ, ਖਵਾਉਂਗੀ, ਪਾਪਾ ਖਵਾਊਗੀ।
ਹੁਣ ਪਾਪਾ ਨੇ ਨਾ ਖਵਾਏ, ਹੁਣ ਮੈਂ ਵੀ ਸ਼ਰਤ ਰੱਖੀ ਹੈ, ਜੇ ਪਾਪਾ ਨੇ ਨਾ ਖਵਾਏ, ਮੈਂ ਪਾਪਾ ਨੂੰ ਖਵਾਉਂਗੀ ਪੰਜ ਰੋਟੀਆਂ। ਠੀਕ ਹੈ ਪਾਪਾ? 5 ਰੋਟੀਸ।
ਸਭੂ ਫਸ ਗਿਆ। ਕਿੱਧਰ ਫਸੀ ਜਾਂਦਾ? ਆ ਜਾ ਹੁਣ। ਗੱਦੇ ਤੇ ਪਿਆ ਕੀ ਕਹਿੰਦਾ ਸੀ, ਆਕੜ ਕੇ ਚਲਾ ਗਿਆ।
ਪਾਗਲ।
ਸਭੂ ਕਹਿੰਦਾ ਮੈਂ ਸਲੇਟ ਖਾਣੀ ਆ, ਬਲੈਕ ਬੋਰਡ ਖਾਣਾ ਕਹਿੰਦਾ ਮੈਂ।
ਪਾਪਾ ਕੋਈ ਬਲੈਕ ਬੋਰਡ।
ਤੂੰ ਤਾਂ ਕਰੋ ਤਾਂ ਕਹੀਏ ਨਾ ਮੈਂ ਸਲੇਟ ਖਾਣੀ ਆ, ਮੈਂ ਸਲੇਟ ਖਾਣੀ ਆ। ਸਲੇਟੀ ਹੁੰਦੀ ਆ ਉਹ ਜਿਹੜੀ ਤੇਰੀ ਮਾਂ ਖਾਂਦੀ ਆ ਸਲੇਟੀਆਂ। ਹੁਣ ਨਿਕਲੀ ਨਾ ਇੱਥੋਂ ਬਾਹਰ, ਠੀਕ ਹੈ?
ਠੀਕ ਹੈ।
ਇੱਥੇ ਹੀ ਪਿਆ ਰਹੀ। Bye bye, good night.
ਮੈਂ ਆਦਾ ਉੱਧਰਲੇ ਪਾਸੇ।
ਆ ਜਾਓ।
4:15 ਹੈ ਨਾ, ਹੁਣ ਹੋ ਗਿਆ ਆਪਣਾ ਚੋਕਸ ਟਾਈਮ। ਤੁਹਾਨੂੰ ਕਿਹਾ ਸੀ ਨਾ ਕਿ ਜਦੋਂ ਹੁਣ ਆਪਾਂ ਖਾਵਾਂਗੇ ਫਿਰ ਤੁਹਾਨੂੰ ਮਿਲਾਂਗੇ। ਪਾਪਾ ਸੋ ਰਹੇ ਨੇ, ਦੇਖੋ ਸਾਹਿਬ ਲੈਪਟਾਪ ਲੈ ਕੇ ਬੈਠਾ ਹੈ।
ਹਾਂ, ਮੈਂ ਟਰੱਕ ਗੇਮ ਖੇਡ ਰਿਹਾ।
ਓਕੇ, ਮੰਮਾ ਰਸੋਈ ਚ ਹੈ, ਮੰਮਾ ਦੁੱਧ ਬਣਾ ਰਹੇ, ਆਪਾਂ ਚੱਪਲਾਂ ਬਾਹਰ ਧਰਤੇ ਹੁਣ, ਸਲੀਪਰਸ। ਮੰਮਾ ਬਣਾ ਰਿਹਾ ਆਪਦੇ ਵਾਸਤੇ ਦੁੱਧ, ਅਸੀਂ ਖਾਵਾਂਗੇ ਚੋਕਸ। ਕਾਫੀ ਬਣਾ ਰਹੇ ਹੋ, ਕਾਫੀ। ਕਿੰਨੀਆਂ ਕਾਫੀ ਆ ਗਈ ਹੈ, ਆ ਗਈ।
ਗਰਮੀ ਪਈ। ਚੱਲ ਚੱਲ ਖਾ ਲਾ।
ਗਾਇਸ, ਕਾਫੀ ਜੰਮੀ ਪਈ ਸੀ, ਜੇ ਐਕਸਪਾਇਰ ਹੋਵੇ।
ਵੈਸੇ ਹੋ ਗਈ ਵਾਰ ਸਲਾਬ ਸਲੂਬ।
ਓ ਮੰਮਾ, ਰੈਸਟ ਲੈ ਲਾ।
ਰੈਸਟ ਹੁਣ ਖਾਏ ਪੀਏਗਾ ਉਹਨਾਂ ਤੇ ਰੈਸਟ ਹੀ।
ਟੀਵੀ ਦੇਖ ਲਾ ਥੋੜਾ ਟਾਈਮ, ਬੰਦ ਕਰ ਦੋ ਫਿਰ।
ਟੀਵੀ 'ਚ ਕੀ ਦੇਖਣਾ?
ਦੇਖੋ, ਸਾਹਿਬ ਲੈਪਟਾਪ ਦੇਖੀ ਜਾਂਦਾ।
ਸਾਹਿਬ ਦਾ ਤਾਂ ਕੰਮ ਖਤਮ ਹੋ ਗਿਆ, ਵਿਹਲਾ ਉਹ ਤਾਂ।
ਮੇਰਾ ਵੀ ਖਤਮ ਹੀ ਹੋ ਗਿਆ।
ਤੇਰਾ ਪਿਆ ਹਜੇ।
ਕੀ ਰਹਿੰਦਾ ਮੇਰਾ?
ਸਾਰਾ ਹੀ ਪਿਆ ਹਜੇ।
ਸਾਰਾ ਕਿਹੜਾ ਪਿਆ ਹੈ? ਹੋ ਗਿਆ ਮੇਰਾ, ਥੋੜਾ ਦਿਨ ਦੇਖ ਲੈਂਦਾ। ਲੋ ਜੀ, ਅੱਜ ਫਰਮਾਇਸ਼ ਮੇਰੀ ਹੋਈ ਹੈ ਪੂਰੀ। ਹੁਣ ਅਸੀਂ ਚੱਲੇ ਗੋਲ ਗੱਪੇ ਖਾਣ।
ਹਾਂ, ਦੇਖੋ ਕੀ ਕਰ ਲਿਆ ਮੈਂ।
ਮੰਮਾ ਬਾਏ ਬਾਏ। ਮੰਮਾ ਕਹਿੰਦੇ ਮੈਂ ਤਾਂ ਖਾਣੇ ਹੀ ਨਹੀਂ।
ਜਾਓ ਖਾਓ।
ਬਾਏ, ਠੀਕ ਹੈ,
ਜਲਦੀ ਜਲਦੀ
ਓਕੇ ਗਾਇਸ, ਠੀਕ ਹੈ ਗਾਇਸ, ਮੈਂ ਤਾਂ ਚੱਲੀ ਹੈ ਐਕਟਿਵਾ ਤੇ, ਉਹ ਸੌਰੀ, ਸਾਈਕਲ ਤੇ, ਠੀਕ ਹੈ।
ਸਟੇਟ ਨਾ ਮਿਲੀ ਕੰਡਕਟਰ ਦਾ ਵਾਲਾ।
ਗੁੰਨੂ ਦੀ ਫਰਮਾਇਸ਼ ਹੋ ਗਈ ਪੂਰੀ। ਗੋਲ ਗੱਪਾ ਲਵਰ।
ਖਾਇਆ।
ਹੋਰ।
ਹੁਣ ਕੀ ਕਹਿੰਦੀ ਸੀ? ਮੇਰਾ ਤਾਂ ਢਿੱਡ ਭਰ ਗਿਆ ਬਸ। ਹਾਂ ਵੀ ਮੈਨੂੰ ਰੋਟੀ ਨੂੰ ਨਾ ਕਹਿਣ।
ਹਾਂ, ਰੋਟੀ ਆਪਾਂ ਖਾਣੀ ਨਹੀਂ।
ਹਾਂ, ਮੈਂ ਵੀ ਰੋਟੀ
ਹਾਏ ਗਾਇਸ, ਮੱਛਰ ਲੱਗ।
ਤੂੰ ਵੀ ਨਹੀਂ ਖਾਣੀ?
ਖਾ ਕੇ ਪਹਿਲਾਂ ਹੀ ਬਹੁਤ ਭਰ ਕੇ।
ਆ ਕੀ ਲਿਆਂਦਾ?
ਤੁਹਾਡੇ ਵਾਸਤੇ।
ਪਤਾ ਨਹੀਂ ਪਾਪਾ ਲੈ ਕੇ ਆਏ ਆ।
ਮੇਰੇ ਵਾਸਤੇ ਲਿਆਂਦਾ? ਪਾਪਾ ਨੇ ਤਾਂ ਲਿਆਉਣੇ ਸੀ ਆਪਦੀ ਘਰ ਵਾਲੀ ਵਾਸਤੇ, ਤੁਹਾਨੂੰ ਤਾਂ ਯਾਦ ਨਹੀਂ ਰਹੇ।
ਦਹੀਂ ਭੱਲੇ ਨਹੀਂ ਉਹ ਆ।
ਲੋ ਗਾਇਸ, ਕੀ ਕਹਿੰਦੇ ਆ ਇਹਨੂੰ?
ਮੈਂ ਵੀ ਭੁੱਲ ਗਈ।
ਦਹੀਂ ਭੱਲੇ।
ਪਾਪੜੀ, ਦਹੀਂ ਪਾਪੜੀ।
ਪਾਪੜੀ ਖਾ ਲਓ।
ਦਹੀਂ ਭੱਲੇ ਘਰ ਦਾ ਹੀ ਖਾਣ ਨੂੰ ਜੀ ਕਰਦਾ।
ਦਾਦੀ ਵਾਲੀ
ਘਰ ਵਾਲੀ ਦਾ।
ਹਾਂ।
ਘਰ ਵਾਲੀ।
ਘਰ ਘਰ ਸਵਾਦ। ਬਾਹਰ ਨਹੀਂ ਆਉਂਦਾ ਉਹ।
ਮੈਂ ਕੀ ਦੱਸ ਦਿੱਤਾ? ਮੈਂ ਕੀ ਦੱਸ ਦਿੱਤਾ?
ਪੀਣ ਵਾਸਤੇ।
ਮੈਂ ਤਾਂ ਇਹਦੇ ਨਾਲ ਖੇਡੂ।
ਸਾਰੇ ਲਿਆ ਪਾ ਪਾਣੀ ਹੁਣ। ਇਹ ਮੁੰਡਿਆ ਅੰਬਾਲੇ ਕਦੋਂ?
ਅੱਛਾ, ਅੰਬਾਲੇ।
ਫੋੜਦਾ ਇੱਥੋਂ ਦੀ ਪਿਚਕਾਰੀ ਨਿਕਲ ਜੂਗੀ, ਪਿਚਕਾਰੀ ਨਿਕਲੂਗੀ। ਫੋੜਦਾ ਇੱਥੋਂ ਦੀ, ਇੱਥੋਂ ਦੀ ਥੋੜੀ ਖੋਲ ਦੇ।
ਕੈਂਚੀ ਨਾਲ ਕੱਟ ਲੈਣਾ ਸਭ ਥੋੜਾ ਜਿਹਾ ਕੱਟ, ਫਿਰ ਨਿਕਲਣਾ ਨਹੀਂ ਉਹ।
ਚੱਟੇ ਰੰਗ ਤੋਂ।
ਗੱਦੇ ਦੇ ਨਾਲ ਡੋਲਦੀ ਇੱਥੇ ਤੂੰ ਹੀ ਪੈਣਾ।
ਕਰੇ ਹਾਲਤ ਹਾਲ ਗਾਇਸ ਕਿੱਧਰ ਆ
ਉਹ ਦੇਖ,
ਗਾਇਸ? ਉਹ ਦੇਖੋ ਨਸ਼ੇ ਕਰਨ ਵਾਲਿਆਂ ਦੇ ਹਾਲ। ਨਸ਼ੇ ਕਰੀ ਜਾਂਦੇ ਕਿ ਕੀ ਕਰੀ ਜਾਂਦੇ ਹੈ ਦਾਦੀ?
ਨਸ਼ਾ ਹੀ ਕੀਤਾ ਹੁਣ, ਹੋਰ ਕਿੱਥੋਂ?
ਡਿੱਗ ਜਾਂਦਾ।
ਡੱਗਿਆ ਤਾਂ ਅਸੀਂ ਕੋਈ ਚੱਕਰਾ ਹੈ ਨਹੀਂ ਇੱਧਰ।
ਪਟਿਆਲੇ ਤੋਂ ਆਇਆ,
ਕਿੱਥੋਂ?
ਪਟਿਆਲੇ।
ਉਹ ਦੇਖੋ ਕਿਵੇਂ ਐਵੇਂ ਪੁੱਛ।
ਸਹੀ ਨਹੀਂ।
ਗਾਇਸ, ਆ ਦੇਖੋ ਉਹਦੇ ਨਖਰੇ ਦੇਖੋ। ਨਜ਼ਰ।
ਉਹ ਚਲਾ ਗਿਆ। ਪਾਪਾ ਹੋ ਗਿਆ। ਪਾਪਾ ਜੀ, ਪਾਪਾ ਜੀ, ਇੱਧਰ ਦੇਖੋ, ਮੰਮਾ ਨੇ क्या ਬਣਾ ਲਿਆ। ਕਿੱਧਰ ਗਿਆ?
Next morning.
ਲੋ ਜੀ ਗਾਇਸ, ਕਹਿੰਦੇ ਬਠਿੰਡੇ ਚ ਅੱਜ ਵੀ ਮੀਂਹ ਪੈ ਰਿਹਾ। ਅੱਜ ਹੈਗਾ ਡੇ ਫਰਾਈਡੇ, ਟਾਈਮ ਹੋ ਗਿਆ ਦੁਪਹਿਰ ਦੇ 1:30 ਵੱਜ ਚੁੱਕੀ ਆ। ਵਲੌਗ ਆਪਾਂ ਹੁਣ ਸਟਾਰਟ ਕੀਤਾ। ਮਾਰਕੀਟ ਥੋੜਾ ਜਿਹਾ ਕੰਮ ਆਏ ਹੋਏ ਸੀਗੇ ਤੇ ਬਾਹਰ ਹੋ ਰਹੀ ਹੈ ਬਾਰਿਸ਼, ਬਾਰਿਸ਼, ਬਾਰਿਸ਼। ਕਿਰਮਨ ਕਿਰਮਨ ਲਾਈ ਆ, ਖੁੱਲ ਕੇ ਵੀ ਨਹੀਂ ਪੈ ਰਿਹਾ। ਬਸ ਉਹੀ ਗਰਮੈਸ਼ ਵੱਧ ਕਰਤੀ। ਤੇ ਹਾਂ, ਮੇਰੇ ਘਰ ਵਾਲੇ ਦੇ ਬੂਟ ਗੰਦੇ ਹੋ ਗਏ, ਧੋਤੇ ਧੋਤੇ ਪਾ ਕੇ ਆਏ ਸੀ, ਇਦਾਂ ਹੀ ਫਾਉਲ ਹੋ ਗਿਆ।
ਮੈਨੂੰ ਕੱਪੜੇ ਗੰਦੇ ਕਰਦਾ ਬਸ।
ਆਪਣੇ ਵਾਲੀ ਸਾਈਡ ਕੀ ਪਤਾ ਜ਼ਿਆਦਾ ਹੋਵੇ ਤਾਂ ਕੋਈ ਪਤਾ ਨਹੀਂ, ਕਿਸੇ ਪਾਸੇ ਤਾਂ ਬਠਿੰਡੇ 'ਚ ਪਿਆ ਹੋਊਗਾ। ਆਪਣੇ ਸਾਡੇ ਘਰ, ਆਪਣੇ ਘਰ ਵਾਲੀ ਸਾਈਡ ਤਾਂ ਥੋੜਾ ਜਿਹਾ ਸੀ ਜਦੋਂ ਆਏ ਸੀਗੇ, ਕਿਨ ਕਣੀਆਂ ਜੀਆਂ ਚਾਰ ਕੁ। ਇੱਧਰ ਆਏ ਤੇ ਵਾਹਵਾ ਸੀਗਾ। ਅੱਗੇ ਦੇਖਦੇ ਆ ਘਰੇ ਜਾ ਕੇ। ਤੇ ਜਵਾਕ ਬੈਠੇ ਆ, ਟੀਵੀ ਦੇਖ ਰਹੇ ਆ, ਪੇਪਰ ਖਤਮ ਨਹੀਂ ਹੋਏ, ਬਟ ਅਸੀਂ ਬਾਹਰ ਆ ਤਾਂ ਕਰਕੇ ਉਹਨਾਂ ਨੂੰ ਟੀਵੀ ਦੇਖਣ ਦਾ ਮੌਕਾ ਮਿਲ ਗਿਆ, ਥੋੜਾ ਟਾਈਮ ਇੰਜੋਏ ਕਰ ਲੈਣਗੇ। ਪੇਪਰ ਦੇ ਕੇ ਆਏ ਸੀਗੇ। ਜਾ ਕੇ ਗੁੰਨੂ ਨੂੰ ਖਵਾ ਪਿਆ ਕੇ ਫਿਰ ਛੱਡਦੇ ਆ ਟਿਊਸ਼ਨ। ਅੱਜ ਗੁੰਨੂ ਨੇ ਜਾਣਾ ਟਿਊਸ਼ਨ, ਨੈਕਸਟ ਪੇਪਰ ਹੈ ਸਾਇੰਸ ਦਾ। ਕਿਸਾਨ ਟੀ ਸੈਂਟਰ। ਤੇ ਸਾਡੇ ਤੋਂ ਪੁੱਛਿਆ ਗਿਆ ਸੀ ਮੋਮੋ ਵਾਲੇ ਦਾ ਐਡਰੈਸ, ਜਿਹੜੀਆਂ ਸਿਸਟਰਸ ਉੱਥੇ ਮੋਮੋਸ ਬਣਾਉਂਦੇ ਆ। ਕੀ ਨਾਂ ਕੀ ਆ ਜਾਣਾ ਉਹ ਚੌਂਕ ਦਾ ਨਾਮ, ਮੇਸ਼ਵਰੀ ਚੌਂਕ,
17 ਨੰਬਰ ਪਾਰਕ।
17 ਨੰਬਰ ਪਾਰਕ ਕੋਲ ਅਜੀਤ ਰੋਡ ਤੇ ਉੱਥੇ ਖੜਦੇ ਆ। ਸ਼ਾਮ ਨੂੰ ਹੀ ਆਉਂਦੇ ਆ ਉਹ 4 ਵਜੇ ਤੋਂ ਬਾਅਦ, ਫਿਰ ਰਾਤ ਦੇ 9-10 ਵਜੇ ਤੱਕ। ਤੇ ਉਹਨਾਂ ਦੇ ਅਚਾਰੀ ਮੋਮੋਜ਼ ਬਹੁਤ ਟੇਸਟੀ ਸੀਗੇ, ਸਿੰਪਲ ਵਾਲੇ ਵੀ ਤੇ KFC ਠੀਕ ਸੀਗੇ। ਲੋ ਜੀ, ਬਾਕੀ ਕੰਮ ਕਰ ਆਏ ਸੀਗੇ ਤੇ ਆਪਾਂ ਲੈ ਲਈਆਂ ਡੈਡੀ ਵਾਸਤੇ ਜੂਸ ਦੀਆਂ ਪੇਟੀਆਂ ਹੀ ਲੈ ਲਈਆਂ, ਲੈ ਕੇ ਆਉਂਦੇ ਆ, ਚਾਰ ਲੈ ਲਈਆਂ ਇੱਕ ਵਾਰੀ, ਜਿੰਨਾ ਦਿਨ ਨਿਕਲੂਗੇ ਫਿਰ ਦੇਖਦੇ ਆ, ਕਿਉਂਕਿ ਹੁਣ ਲਿਕੁਇਡ ਹੀ ਆ ਬਸ, ਲਿਕੁਇਡ ਤੇ ਲਿਕੁਇਡ ਤੇ ਹੀ ਰਹਿਣਾ। ਬਾਕੀ ਆ ਰਹੀਆਂ, ਇੱਕ ਰੱਖਤੀ, ਬਾਕੀ ਲੈਣ ਗਿਆ ਵੀਰਾ। ਆਪਾਂ ਬਹਿੰਦੇ ਆ ਗੱਡੀ 'ਚ ਤੇ ਲੈ ਆਉਣਗੇ। ਇਹ ਪਹਿਲਾਂ ਸਾਡਾ ਸਮਾਨ ਦੇਖੋ। ਤੇ ਉਹ ਮੁੰਡਾ ਲੈ ਕੇ ਜਾ ਰਿਹਾ ਇੱਕ ਪੇਟੀ, ਉਹ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਜਨਾਬ ਜੀ ਕਹਿੰਦੇ ਇੱਕ ਮੈਂ ਹੀ ਲੈ ਜਾਣਾ, ਵਿਚਾਰਾ ਕਿੰਨੇ ਕੁ ਗੇੜੇ ਲਾਊਗਾ। ਉਹ ਆ ਗਏ, ਦੋ ਆ ਗਏ, ਟੋਟਲ 4 ਪੇਟੀਆਂ ਗਈਆਂ। ਆਟੋ ਆ ਗਿਆ ਉਹਨਾਂ ਦਾ ਵਿੱਚ, ਔਰ ਸਮਾਨ ਆ, ਸਮਾਨ ਆਇਆ ਮੀਨਜ਼ ਸ਼ਾਪ ਦਾ। ਚਲੋ ਜੀ, ਰੱਖੀਆਂ ਗਈਆਂ।
ਠੀਕ ਹੈ ਜਨਾਬ, ਸ਼ੁਕਰੀਆ।
ਚੱਕ ਲਿਆ, ਭਾਰੀ ਸੀਗੀ।
ਹੂੰ।
ਚਲੋ ਹੁਣ ਚੱਲਦੇ ਆ ਘਰੇ, ਜਵਾਕਾਂ ਨੂੰ ਜਲਦੀ ਜਲਦੀ ਖਵਾ ਪਿਆ ਕੇ ਫਿਰ
ਇਸੇ ਨਹੀਂ
ਪੜਨ ਬਿਠਾਉਂਦੇ ਆ। ਪੜਨ ਕੀ ਦੇ ਦਾ ਖਾਣ ਨੂੰ?
ਕੁਛ ਨਹੀਂ ਖਾਦਾ।
ਚੱਲ ਉੱਥੇ ਗਿੱਲੇ 'ਚ ਕਿੱਧਰ ਜਾਈਏ ਨੇ, ਚੱਲ ਮੈਂ ਅੰਦਰ ਚਟਾਈ ਵਿਛਾ।
ਕਿੱਥੇ ਹੈ?
ਇਹ ਰਹਿਣ ਦੇ, ਰਹਿਣ ਦੇ, ਰਹਿਣ ਦੇ, ਤੇ ਤੋਂ ਨਹੀਂ ਚੱਕੀ ਜਾਣੀ।
ਇੱਥੇ ਲਾਓ, ਇੱਥੇ ਲਾਓ। ਬਹੁਤ ਸਾਰੀ ਹੈ।
ਚਾਰ ਸੀ ਉਹ ਪੈੜਾ ਕਰ ਦੋਗੇ ਅੰਦਰ। ਸੈਬੂ ਸਾਰੇ ਚੱਪਲ ਲਵੇੜ ਲਈ ਕਰਨਾ। ਲਾਸਾ ਜਾ ਖਾ ਲਾ, ਚਟਾਈ ਵਿਛਾ ਆਪਦੇ ਵਾਲੀ ਰੱਖ ਦੋ ਉਧਰ, ਰੱਖ ਦੋ ਇੱਕ ਵਾਰੀ
ਕਿੱਧਰ?
ਥੱਲੇ ਹੀ ਰੱਖ ਦੋ ਇੱਕ ਸਾਈਡ ਤੇ। ਕਿਵੇਂ ਆ?
ਸਾਰੀ ਹੈ।
ਐਨੇ ਜੂਸ ਪੀਣੇ ਆ? ਭੁੱਖ ਲੱਗੀ ਸੀ ਹੁਣ?
ਅੱਗੇ ਦਾਰੂ ਦੀ ਨਾ, ਅੱਗੇ ਦਾਰੂ ਦੀ,
ਸੁਬਾ ਦਾ ਪੀਤਾ ਹੋਇਆ, ਭੁੱਖ ਨਹੀਂ ਨਾ ਲੱਗੀ?
ਦਿੱਤੀ, ਦੁੱਧ ਦਿੱਤਾ।
ਕੀ ਪੀਤਾ ਸੀ? ਦੁੱਧ?
ਦੁੱਧ ਦਿੱਤਾ ਮੈਂ ਵਿੱਚ।
ਅੱਗੇ ਦਾਰੂ ਦੀ ਪੇਟੀਆਂ ਆਉਂਦੀਆਂ ਸੀ, ਹੁਣ ਜੂਸ ਦੀਆਂ ਆਈਆਂ।
ਆਹੋ, ਅੱਗੇ ਦਾਰੂ ਦੀਆਂ ਪੇਟੀਆਂ ਆਉਂਦੀਆਂ ਨਹੀਂ ਸੀਗੀਆਂ, ਇਕੱਠੀਆਂ ਲਿਆ ਕੇ ਰੱਖਦੇ ਸੀ, ਉਹ ਉੱਥੇ ਤਾਂ ਲਿਆ ਕੇ ਰੱਖਦੇ ਸੀ ਹਨਾ।
ਦਾਰੂ ਦੀਆਂ ਪੇਟੀਆਂ ਆਉਂਦੀਆਂ। ਤਾਂ ਲਿਆ ਕੇ ਰੱਖਦੇ ਸੀ ਦਾਰੂ ਦੀ ਪੇਟੀ। ਪੀਣੀ ਦਾਰੂ?
ਆਹ ਤੇ ਲਿਆਂਦੀਆਂ ਤੁਹਾਡੀਆਂ ਦਾਰੂ ਦੀਆਂ ਪੇਟੀਆਂ।
ਦਾਰੂ ਦੀਆਂ ਪੇਟੀਆਂ ਵੇਖ ਲਓ, ਕੀ ਦੇ ਕੀ ਹੋ ਜਾਂਦਾ, ਕੀ ਪੀਣੀਆਂ ਪੈ ਜਾਂਦੀਆਂ।
ਟਾਈਮ ਦਾ ਪਤਾ ਨਹੀਂ ਲੱਗਦਾ ਕਦੋਂ ਕੀ ਹੋ ਜਾਂਦਾ। ਹਾਂ, ਸੂਪ ਸੀਗੇ, ਕੁਛ ਪਏ ਆ, ਕੁਛ ਲਿਆਂਦੇ ਆ। ਚਟਾਈ ਵਿਛਾਣਾ ਪੁੱਤ ਥੱਲੇ ਵੱਡੀ ਵਾਲੀ, ਮੈਂ ਰਾਈਸ ਪਾ ਕੇ ਲਿਆਉਣਾ। ਕੀ ਨਾ ਖਾਈ। ਲੋ ਜੀ ਗਾਇਸ, ਘਰੇ ਪਹੁੰਚ ਗਏ ਸੀ ਅਸੀਂ। ਸਮਾਨ ਸਮੂਨ ਰੱਖ ਕੇ ਜਲਦੀ ਜਲਦੀ ਗੁੰਨੂ ਨੂੰ ਪਾ ਕੇ ਦਿੱਤੇ ਚਣੇ ਚਾਵਲ ਬਣਾਏ ਸੀਗੇ। ਸੁਬਾਹ ਦਾ ਕੁਛ ਨਹੀਂ ਖਾਧਾ ਇਹਨਾਂ ਨੇ, ਥੋੜਾ ਬਹੁਤੇ ਖਾ ਕੇ ਗਏ ਸੀ ਸੁਬਾਹ ਫਰੂਟ ਵਗੈਰਾ। ਆ ਕੇ ਇਹਨਾਂ ਨੇ ਫਰੂਟ ਕੇਕ ਖਾ ਲਏ ਸੀਗੇ ਤੇ ਅੱਜ ਗੁੰਨੂ ਦੇ ਫੇਵਰੇਟ ਬਣਾਏ ਸੀ ਬਲੈਕ ਚਣੇ। ਨਾਲੇ ਦਾਦੂ ਨੂੰ ਚਣਿਆਂ ਦਾ ਸੂਪ ਪਿਆਤਾ ਸੀਗਾ, ਨਾਲੇ ਗੁੰਨੂ ਨੇ ਚਣੇ ਦੀ ਸਬਜ਼ੀ ਖਾ ਲਈ।
ਸੂਪ ਇਹਦੇ ਨਾਲ
ਯੈਸ, ਚਣਿਆਂ ਦਾ ਸੂਪ ਮੈਂ ਬਣਾ ਕੇ ਦਿੱਤਾ ਸੀਗਾ। ਸੈਬੂ ਨੇ ਪੀਣਾ?
ਕਿਵੇਂ ਬਣਦਾ? ਚਨਾ ਦਾ ਸੂਪ ਕਿਵੇਂ ਬਣਾ? ਅੱਛਾ, ਜਿਵੇਂ ਤੁਸੀਂ ਪਾਣੀ ਪਾਣੀ ਦਿੰਦੇ ਹੁੰਦੇ ਸੀਗਾ, ਉਹਦੇ ਚ ਚਨੇ ਪਾ ਕੇ ਉਹ ਬਣ ਗਿਆ।
ਪੀਏਂਗੀ ਤੂੰ? ਕਿਆ ਜਿਹੜਾ ਉੱਥੇ ਰੇਹੜੀ ਵਾਲੇ ਦਿੰਦੇ ਉਹ ਵੀ ਤਾਂ ਇਹੀ ਦਿੰਦੇ ਆ। ਉਹ ਕੀ ਕਰਦੇ, ਉਹ ਵੀ ਚਣਿਆਂ ਨੂੰ ਪੁੱਠੀ ਚੱਲਦੀ ਆ ਤੂੰ ਤਾਂ।
ਮੈਨੂੰ ਉਲਟੀ ਆ ਜਾਂਦੀ ਹੈ ਫਿਰ।
ਚਲੋ ਗਾਇਜ਼, ਮੈਂ ਖਾ ਲਾਂ, ਫਿਰ ਤੁਹਾਨੂੰ ਮਿਲਦਾ। ਤੁਸੀਂ ਖਾਣੇ ਆ ਤਾਂ ਆਜੋ, ਨਹੀਂ ਤਾਂ ਫਿਰ ਬਹਿ ਕੇ ਦੇਖ ਲਓ।
ਅੱਜ ਮੈਨੂੰ ਜ਼ੁਕਾਮ ਵਾਲਾ ਲੱਗਾ।
ਚਲੋ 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 ਭਾਜੋ, ਹਜੇ ਮੂੰਹ ਬੰਨਣੇ ਬਾਕੀ ਆ ਤੁਹਾਡੇ। ਬਾਏ, ਜਲਦੀ ਜਲਦੀ ਬੰਨ।
ਬਾਏ।
ਓਏ ਚਾਰਜਰ ਸਿੱਟੇਗਾ। ਇਹ ਚਾਰਜਰ ਕਿੱਥੇ ਪਿਆ ਸੀ?
ਸਾਈਕਲ ਵੀ ਡਿੱਗੂਗਾ।
ਚੱਕ ਚਾਰਜਰ ਅੰਦਰ ਰੱਖ ਕੇ ਆ। ਸਾਈਕਲ ਥੋੜਾ ਉਰੇ ਨੂੰ ਕਰ ਦੇ। Bye bye Gunnu.
Bye. Mummy
ਕੀ ਹੋਈ ਜਾਂਦਾ? ਕੀ ਹੁੰਦਾ?
ਬਿਮਾਰ ਹੋ ਗਈ ਮੈਂ।
ਹੋ ਗਏ ਬਿਮਾਰ? ਕੋਈ ਬਿਮਾਰ ਨਹੀਂ, 4 ਦਿਨ ਪੇਪਰ ਪੜ੍ਹਨਾ, ਜਦ ਛੁੱਟੀਆਂ ਹੋਈਆਂ ਉਦੋਂ ਬਿਮਾਰ ਹੋ ਜੀ, ਠੀਕ ਹੈ?
ਆ ਕਿਆ?
2 ਘੰਟੇ ਦਿੱਤੇ ਤੈਨੂੰ ਅੱਜ, 2 ਘੰਟੇ ਟੀਵੀ ਦੇਖਣ ਦਿੱਤਾ।
ਹੈਂ? ਹਾਂ, ਅੱਜ ਇੰਨਾ ਟੀਵੀ ਦੇਖਿਆ ਮੈਡਮ ਇਹਨੇ, ਅੱਜ ਬਹੁਤ ਟੀਵੀ ਦੇਖਿਆ ਉਹਨਾਂ ਇਹਨੂੰ। ਦੇਖੋ ਦੇਖਦੀ ਔਖੀ ਔਖੀ ਮੈਨੂੰ ਕਿਵੇਂ ਡਿੱਗੇਗਾ, ਦੰਦ ਜੇ ਬਾਹਰ ਆ ਜਾਣੇ ਆ, ਪਹਿਲੇ ਤਿੰਨ ਟੁੱਟੇ ਪਏ ਆ।
ਓਹੋ, ਚਲੋ ਬਾਏ ਬਾਏ। ਠੰਡੀ ਹਵਾ ਚੱਲ ਰਹੀ ਹੈ ਅੱਜ ਤਾਂ, ਮਿੰਟ 'ਚ ਪਹੁੰਚ ਜਾਓਗੇ। ਜੇ ਰਾਹ 'ਚ ਮੀਂਹ ਮਿਲੇ ਤਾਂ ਖੜ ਨਹਾ ਲਿਓ, ਉਹ ਤਾਂ ਨਹਾਉਂਦੇ ਨਹੀਂ ਤੁਸੀਂ। ਚੰਗੋ ਬਾਏ। ਰੱਖ ਇਹਨੂੰ ਉੱਥੇ, ਮੋਬਾਈਲ ਲੈ ਜਾਓ।
ਗਾਇਸ, ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਹਾਂ ਤੇ ਕੱਲ ਮਿਲਦੇ ਇੱਕ ਹੋਰ ਨਵੇਂ ਵਲੌਗ ਦੇ ਨਾਲ।
Bye bye bye, good night, take care, bye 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 bye.
Bye.
ਪੈਂਦੀ ਹੈ ਫਿਰ ਤੱਕ ਚੈਂਪੀਅਨ। ਦੋਗਲੇ ਬੰਦਿਆਂ ਤੋਂ ਬਚੋ, ਦੋਗਲੇ ਬੰਦਿਆਂ ਤੋਂ ਬਚੋ, YouTube ਵਾਲਿਆਂ ਤੋਂ ਬਚੋ, YouTube ਵਾਲਿਆਂ ਤੋਂ ਬਚੋ।
ਲੜਾਈ ਹੋ ਰਹੀ ਹੈ, ਲੜਾਈ ਹੋ ਰਹੀ ਹੈ।
Bye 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 bye. ਮਤਲਬ ਹੀ good night, good night, good night, good night, good night, good night, good night.